ਡੈੱਡ ਬੋਡੀ ਸਾਡੇ ਕੋਲ ਆ ਗਈ ਆ, ਅਸੀਂ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ। ਅਸੀਂ ਇੱਕ ਸਾਲ ਇੱਕ ਸਾਲ ਹੋਇਆ, ਇੱਕ ਨੂੰ ਇਧਰੋਂ ਘੱਲੀ ਸੀ, ਦੋ ਨੂੰ ਪਹੁੰਚੀ। ਅੱਜ ਸਾਡੇ ਇੱਥੇ ਬਕਸੇ 'ਚ ਬੰਦ ਹੋ ਕੇ ਆ ਗਈ ਦੋ ਤਰੀਕ ਨੂੰ।
ਪਰਿਵਾਰ ਦੇ ਵੱਲੋਂ ਇੱਕ ਸਤੰਬਰ ਦੋ ਹਜ਼ਾਰ ਤੇਈ ਨੂੰ ਪੂਰੇ ਚਾਵਾਂ ਦੇ ਨਾਲ ਆਪਣੀ ਧੀ ਨੂੰ ਕੈਨੇਡਾ ਭੇਜਿਆ ਜਾਂਦਾ ਤੇ ਦੋ ਸਤੰਬਰ ਨੂੰ ਉਹਨਾਂ ਦੀ ਧੀ ਸਹੀ ਸਲਾਮਤ ਕੈਨੇਡਾ ਪਹੁੰਚ ਜਾਂਦੀ ਹੈ। ਪਰ ਅੱਜ ਉਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਉਸੇ ਧੀ ਦੀ ਪੂਰੇ ਇੱਕ ਸਾਲ ਬਾਅਦ ਉਸੇ ਦਿਨ ਯਾਨੀ ਕਿ ਦੋ ਸਤੰਬਰ ਨੂੰ ਮ੍ਰਿਤਕ ਲਾਸ਼ ਜਿਵੇਂ ਹੀ ਘਰ ਪਹੁੰਚਦੀ ਹੈ ਤਾਂ ਪਰਿਵਾਰ ਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ। ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੇ ਦੌਰਾਨ ਉਹਨਾਂ ਦੀ ਧੀ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇੱਕ ਕਾਰ ਦੇ ਵਿੱਚ ਉਹਨਾਂ ਦੀ ਧੀ ਸਵਾਰ ਸੀ ਤੇ ਉਸ ਕਾਰ ਦਾ ਸੰਤੁਲਨ ਵਿਗੜਿਆ ਤੇ ਦਰਖਤ ਦੇ ਵਿੱਚ ਟਕਰਾ ਗਈ, ਜਿਸ ਤੋਂ ਬਾਅਦ ਉਹਨਾਂ ਦੀ ਧੀ ਦੀ ਮੌਤ ਹੋ ਗਈ। ਦੱਸਦੀ ਕਿ ਜਿਵੇਂ ਹੀ ਅੱਜ ਮ੍ਰਿਤਕ ਧੀ ਦੀ ਲਾਸ਼ ਘਰ ਦੇ ਵਿੱਚ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ। ਪਰਿਵਾਰ ਦੇ ਵੱਲੋਂ ਰੋਂਦੇ ਕੁਰਲਾਉਂਦੇ ਹੋਏ ਆਪਣੀ ਧੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ।
ਇੱਕ ਸਤੰਬਰ ਨੂੰ ਇੱਥੋਂ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਗਈ ਆ, ਦੋ ਤਰੀਕ ਨੂੰ ਉੱਥੇ ਪਹੁੰਚੀ ਆ। ਅਸੀਂ ਤੇ ਉਹੀ ਬੱਚਿਆਂ ਨੂੰ ਬੱਚਿਆਂ ਬਾਰੇ ਸੋਚੀਦਾ ਵੀ ਚਲੋ ਬੱਚੇ ਗਾਂਹ ਵਧਣ ਜਾਂ ਕਿੱਦਾਂ ਕਰਨ। ਪੈਸੇ ਪੈਸੇ ਚੱਕ ਚੁੱਕ ਚੁਕਾ ਕੇ ਘੱਲੇ ਆ, ਤੇ ਕੰਮ ਮਿਲਿਆ ਨਹੀਂ ਪਹਿਲੋਂ ਅੱਠ ਨੌ ਮਹੀਨੇ। ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ, ਥੋੜ੍ਹਾ ਜਿਹਾ ਦੂਰ ਜਾ ਕੇ, ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ। ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ, ਐਕਸੀਡੈਂਟ ਹੀ ਹੋਇਆ, ਅਸੀਂ ਕਿਹੜਾ ਉੱਥੇ ਵੇਖਿਆ। ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ, ਹੁਣ ਕੀ ਕਰ ਸਕਦੇ ਆ ਅਸੀਂ, ਜਿੱਦਾਂ ਵੀ ਆ। ਤੇ
ਡੈੱਡ ਬੋਡੀ ਦੇ ਲਿਆਉਣ ਦੇ ਵਿੱਚ ਆਪਦੀ ਕੁਝ ਕਿਸੇ ਨੇ ਮਦਦ ਕੀਤੀ ਸੀ?
ਨਹੀਂ, ਕੋਈ ਮਦਦ ਨਹੀਂ। ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ, ਅਸੀਂ ਤਾਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ। ਸਾਡੀ ਇੰਨਾ ਉੱਪਰ ਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆ, ਅਸੀਂ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ। ਅਸੀਂ ਇੱਕ ਸਾਲ ਇੱਕ ਸਾਲ ਹੋਇਆ, ਇੱਕ ਨੂੰ ਇਧਰੋਂ ਘੱਲੀ ਸੀ, ਦੋ ਨੂੰ ਪਹੁੰਚੀ। ਅੱਜ ਸਾਡੇ ਇੱਥੇ ਬਕਸੇ 'ਚ ਬੰਦ ਹੋ ਕੇ ਆ ਗਈ ਦੋ ਤਰੀਕ ਨੂੰ।
ਕੀ ਕੰਮ ਕੇ ਕੰਮ ਕਰਕੇ ਗਏ, ਸਟੱਡੀ ਬੇਸ ਤੇ ਗਏ ਸੀ?
ਕੰਮ ਕਰਨ ਗਏ ਸੀ, ਸਟੱਡੀ ਤੇ ਗਏ?
ਨਹੀਂ, ਠੰਡੀ ਬੇ ਤੇ ਗਏ ਗੇ।
ਇਹਦੀਆਂ
ਸਰਕਾਰਾਂ ਨੇ ਕੋਈ ਸੁੱਤੀਆਂ ਸਰ- ਪਈਆਂ ਸਰਕਾਰਾਂ, ਸਰਕਾਰਾਂ ਨੇ ਕੋਈ ਕੀ ਕਰਨਗੀਆਂ ਸਰਕਾਰਾਂ ਉਹਦੇ ਬੰਦੇ ਨੂੰ ਹੁਣ ਜੋ ਵੀ ਆਪ ਹੀ ਕਰਨਾ ਪੈਂਦਾ, ਹੋਰ ਕੀ ਕਰੇ, ਕੀ ਕਰ ਸਕਦੇ।
ਬੰਦਾ ਧੀ ਪੁੱਤ ਨੂੰ ਬਾਹਰ ਭੇਜਦਾ ਵੀ ਚਲੋ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਗਾ, ਪਰ ਆਹ ਇਸ ਤਰ੍ਹਾਂ ਵੇਖ ਕੇ ਕਿੱਦਾਂ?
ਇਹ ਹੀ ਆ ਹੁਣ ਇਹ ਏਡਾ ਵੱਡਾ ਸਾਡੇ ਨਾਲ ਅਹ, ਮਹਾਰਾਜ ਨੇ, ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ, ਧੋਖਾ ਕੀਤਾ। ਸਾਨੂੰ ਤੇ ਪਤਾ ਹੀ ਨਹੀਂ ਇਹ ਕੰਮ ਦਾ। ਅਸੀਂ ਤੇ ਬੜੇ ਚਾਵਾਂ ਨਾਲ ਘੱਲੀ ਆ। ਅੱਜ ਪਹਿਲੋਂ ਮੈਂ ਚਾਹੁੰਦਾ ਵੀ ਨਾ ਹੀ ਜਾਵੇ, ਇੱਥੇ ਹੀ ਪੜ੍ਹ ਲਿਖ ਕੇ ਤੇ ਕੰਮ ਕਰੇ। ਨਹੀਂ ਡੈਡੀ, ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਖਹਿੜੇ ਪੈ ਗਏ ਬੱਚੇ ਇੱਕ ਦੂਜੇ ਵੱਲ ਵੇਖ ਕੇ। ਹੁਣ ਪਤਾ ਥੋੜ੍ਹੀ ਵੀ ਇਹਦੇ ਬੰਦ ਹੋ ਗਿਆ ਜਿਹੜਾ ਪੇਟੀ 'ਚ। ਮਾਂ ਬਾਪ ਤੇ ਕਰਦੇ ਹੀ ਆ ਬੱਚਿਆਂ ਵਾਸਤੇ।
ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਉਹ ਇੱਕ ਆਪਾਂ ਕਹਿ ਸਕਦੇ ਆ ਵੀ ਕੁੜੀਆਂ ਨੂੰ ਨਾ ਘੱਲੋ, ਆਪਣੇ ਬੱਚੇ ਜਿਹਦੇ ਦੋ ਚਾਰ ਆ, ਇੱਕ ਅੱਧਾ ਘੱਲੋ, ਨਾ ਘੱਲੋ ਸਾਰਿਆਂ ਨੂੰ। ਹੁਣ ਅਸੀਂ ਤੇ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ, ਦੋ ਗੁੱਡੀਆਂ, ਇੱਕ ਵੱਡੀ ਆ। ਇਹਦੀ ਕਿਸਮਤ ਹੀ ਇਦਾਂ ਸੀ, ਕੀ ਕਰ ਸਕਦੇ ਆ।
ਵੱਡੀ ਗੁੱਡੀ ਸੀ ਇਹ?
ਨਹੀਂ, ਇਹ ਛੋਟੀ ਗੁੱਡੀ ਸੀ, ਛੋਟੀ ਗੁੱਡੀ ਆ। ਵੱਡੀ ਗੁੱਡੀ ਨੂੰ ਪਹਿਲੋਂ ਘੱਲਣਾ ਸੀ, ਉਹਦੇ ਕੋਲ ਨਹੀਂ ਆਏ ਨੰਬਰ, ਨੰਬਰ ਨਹੀਂ ਆਏ ਉਹਦੇ ਕੋਲ, ਕੁਛ ਕੀਤਾ ਨੇ। ਇਹਨੇ ਪਹਿਲੀ ਵਾਰੀ ਕਰਕੇ ਇਹਦਾ ਅੰਜਲ ਹੀ ਇੰਨਾ ਸੀਗਾ, ਚੌਵਾਂ ਮਹੀਨਿਆਂ ਦੇ ਵਿੱਚ ਵਿੱਚ ਬਣ ਕੇ ਤੇ ਉਹ ਗਈ ਹੈ।
ਕਿਹੜੀ ਕੰਟਰੀ ਸਰ ਗਏ?
ਕਿਹੜੀ ਕੰਟਰੀ 'ਚ ਗਏ ਸੀ?
ਇਹ ਕੈਨੇਡਾ ਗਈ ਸੀ।
ਠੀਕ।
ਬੱਚੀ ਨਾਲ ਕੀ ਹੋਇਆ?
ਹਾਏ, ਮੈਨੂੰ ਤੇ ਆਂਦੇ ਐਕਸੀਡੈਂਟ ਹੋਇਆ, ਮੈਨੂੰ ਕੀ ਪਤਾ ਹੁਣ ਗਾੜੀ ਕੀ ਹੋਇਆ ਵਾ। ਮੇਰੀ ਧੀ ਨਾਲ ਕੀ ਪਤਾ ਕੀ ਹੋਇਆ, ਮੈਨੂੰ ਇਹੋ ਆਂਦੇ ਐਕਸੀਡੈਂਟ ਹੋਇਆ। ਹਾਏ
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਏ, ਮੇਰੀ ਧੀ ਦਾ ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਮੈਨੂੰ ਕੁਛ ਵੀ ਚਾਹੀਦਾ।
ਦੋ ਮਿੰਟ ਰੁਕ ਜਿਓ।
ਮੈਨੂੰ ਇਨਸਾਫ ਚਾਹੀਦਾ ਆਪਣੀ ਧੀ।
ਗੁਰਦਾਸਪੁਰ ਦੇ ਪਿੰਡ ਸੁੱਖਾ ਚਿੜਾ ਦੀ ਇੱਕੀ ਸਾਲਾ ਕੋਮਲ ਪਿਛਲੇ ਸਾਲ ਯਾਨੀ ਕਿ ਇੱਕ ਸਤੰਬਰ ਨੂੰ ਕੈਨੇਡਾ ਗਈ ਸੀ ਤੇ ਅੱਜ ਇੱਕ ਸਾਲ ਪੂਰਾ ਹੋਣ ਦੇ ਬਾਅਦ ਉਸਦੀ ਤਾਬੂਤ ਦੇ ਵਿੱਚ ਬੰਦ ਹੋ ਕੇ ਮ੍ਰਿਤਕ ਲਾਸ਼ ਘਰ ਪਹੁੰਚੀ ਹੈ। ਪਰਿਵਾਰ ਦੀਆਂ ਅੱਖਾਂ ਨਮ ਨੇ, ਰੋਂਦੇ ਕੁਰਲਾਉਂਦੇ ਹੋਏ ਉਹਨਾਂ ਦੇ ਵੱਲੋਂ ਅੰਤਿਮ ਸੰਸਕਾਰ ਕੀਤਾ ਗਿਆ ਹੈ। ਪਰਿਵਾਰ ਦੇ ਵੱਲੋਂ ਹੋਰਾਂ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਧੀਆਂ ਪੁੱਤਾਂ ਨੂੰ ਪੰਜਾਬ ਦੇ ਵਿੱਚ ਹੀ ਪੜ੍ਹਾਇਆ ਲਿਖਾਇਆ ਜਾਵੇ ਤੇ ਵਿਦੇਸ਼ਾਂ ਦੇ ਵਿੱਚ ਨਾ ਭੇਜਿਆ ਜਾਵੇ।